ਓ ਯਾਰ, ਤੂੰ ਇਧਰ ਸਾਈਡ ਤੇ ਇੱਕ ਮਿੰਟ ਸਾਈਡ ਤੇ ਹੋ ਜਾ। ਚਲੋ ਜੀ, ਇੱਕ ਮਿੰਟ ਚਲੋ।
ਬੋਲ ਮਹਰਸ਼ੀ ਵਾਲਮੀਕੀ ਜੀ ਕੀ ਜੈ।
ਸਾਰਾ ਚਿੱਤਰ ਸ਼ੋਭਾ ਯਾਤਰਾ ਦੇ ਵਿੱਚ ਆਏ ਤਾਂ ਕਿ ਕਿੱਦਾਂ ਮਹਿਸੂਸ ਕਰ ਰਹੇ ਤੇ ਕਿੱਦਾਂ ਉਤਸ਼ਾਹ ਦੇਖਦੇ ਹੋ?
ਦੇਖੋ ਜੀ, ਇਹ ਉਤਸ਼ਾਹ ਕੱਲਾ ਕਪੂਰਥਲਾ ਨਿਵਾਸੀਆਂ ਨਹੀਂ, ਪੂਰੇ ਸੰਸਾਰ ਭਰ 'ਚ ਆ। ਮਹਰਸ਼ੀ ਵਾਲਮੀਕੀ ਜੀ ਜੋ ਜਿਨ੍ਹਾਂ ਨੇ ਸੇਧ ਦਿੱਤੀ ਸਾਰੇ ਸਮਾਜ ਨੂੰ, ਜਿਨ੍ਹਾਂ ਦੀ ਬਦੌਲਤ ਰਮਾਇਣ ਲਿਖੀ ਗਈ, ਜਿਨ੍ਹਾਂ ਦੀ ਬਦੌਲਤ ਸਾਰਾ ਭਗਵਾਨ ਰਾਮ ਜੀ ਦਾ ਕਿਰਦਾਰ ਸਾਰਾ ਕੁਝ ਸਾਹਮਣੇ ਆਇਆ, ਔਰ ਉਹਨਾਂ ਨੂੰ ਬਹੁਤ ਸ਼ਤ ਸ਼ਤ ਨਮਨ ਮਹਰਸ਼ੀ ਵਾਲਮੀਕੀ ਜੀ ਨੂੰ।
ਤੁਸੀਂ ਅੱਜ ਦੇ ਦਿਹਾੜੇ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਦੇ ਦਿਹਾੜੇ ਤੇ ਸਾਡੀਆਂ ਜਿੰਨੀਆਂ ਡਿਸਪਲਿਨ ਫੋਰਸਸ ਬਾਰਡਰਾਂ ਤੇ ਜਿਹੜੇ ਸਾਡੇ ਫੌਜੀ ਜਵਾਨ ਬੈਠੇ ਨੇ, ਮਹਰਸ਼ੀ ਵਾਲਮੀਕੀ ਦਾ ਆਸ਼ੀਰਵਾਦ ਸਦਾ ਉਹਨਾਂ ਦੇ ਸਿਰ ਦੇ ਉੱਤੇ ਰਵੇ, ਹਮੇਸ਼ਾ ਸਾਰੇ ਭਾਈਚਾਰਕ ਸਾਂਝਾਂ ਮਜ਼ਬੂਤ ਰਹਿਣ। ਜੈ ਹਿੰਦ, ਜੈ ਭਾਰਤ, ਵੰਦੇ ਮਾਤਰਮ।
ਪ੍ਰਧਾਨ ਜੀ, ਅੱਜ ਦੇ ਦਿਹਾੜੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਹਾੜਾ ਆ, ਔਰ ਆਲ ਵਰਲਡ ਦੇ ਵਿੱਚ ਮਨਾ ਹੋ ਰਿਹਾ, ਕਿਉਂਕਿ ਵਾਲਮੀਕ ਮਹਾਰਾਜ ਨੇ ਜਿੱਦਾਂ ਭਾਈ ਨੇ ਦੱਸਿਆ ਪਹਿਲਾਂ ਕਿ ਰਮਾਇਣ ਲਿਖੀ ਤੇ ਉਹਨਾਂ ਨੇ ਸਾਨੂੰ ਰਾਮ ਜੀ ਦੇ ਪਾਤਰ ਜੋ ਬਹੁਤ ਵਧੀਆ ਉਹਨਾਂ ਦੇ ਕਿਰਦਾਰ ਬਾਰੇ ਸਾਨੂੰ ਚਾਨਣ ਹੋਇਆ ਔਰ ਰਾਵਣ ਬਾਰੇ ਵੀ ਪਤਾ ਲੱਗਿਆ। ਸੋ ਮੈਂ ਤਾਂ ਇਹੀ ਮੈਸੇਜ ਦਊਂਗਾ ਕਿ ਜਿਹੜਾ ਇਹ ਪ੍ਰਗਟ ਦਿਹਾੜਾ ਆ, ਇਹ ਸਾਂਝੀਵਾਲਤਾ ਦਾ ਪ੍ਰਤੀਕ ਆ ਔਰ ਸਾਰਿਆਂ ਨੂੰ ਬੜੀ ਧੂਮਧਾਮ ਦੇ ਨਾਲ ਮਨਾਉਣਾ ਚਾਹੀਦਾ।
ਸਰ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਪਿੰਕਾ ਜੀ।
ਬਲਵਿੰਦਰ ਸਿੰਘ ਜੀ, ਅੱਜ ਸ਼੍ਰੀ ਵਾਲਮੀਕ ਮਹਾਰਾਜ ਦਾ ਦਿਹਾੜਾ ਵਾ, ਬੜੀ ਰੌਣਕ ਆ ਸ਼ਹਿਰ 'ਚ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਅੱਜ ਜਿਹੜਾ ਮਹਰਸ਼ੀ ਵਾਲਮੀਕੀ ਦਾ ਦਿਹਾੜਾ ਹੈ, ਇਹ ਆਲ ਵਰਲਡ 'ਚ ਮਨਾਇਆ ਜਾਂਦਾ, ਪਰ ਸਾਨੂੰ ਬਹੁਤ ਖੁਸ਼ੀ ਹੋਈ ਹੈ। ਖਾਸ ਕਰਕੇ ਸਾਨੂੰ ਪੂਰੇ ਤਾਂ ਖੁਸ਼ੀ ਹੁੰਦੀ ਹੈ ਕਿ ਸਾਡੇ ਸਾਰੇ ਭਾਈਚਾਰਕ ਸਾਂਝਾਂ ਇਕੱਠੀਆਂ ਆ, ਅਸੀਂ ਰਲ ਮਿਲ ਕੇ ਮਨਾਉਂਦੇ ਆ। ਤੇ ਇਸ ਕਰਕੇ ਸਾਰਿਆਂ ਨੂੰ ਇਹ ਰਾਜਨੀਤੀ ਪ੍ਰੇਰਿਤ ਨਹੀਂ ਕਰਨਾ ਚਾਹੀਦਾ, ਇਹਨੂੰ ਸਾਰਿਆਂ ਨੂੰ ਰਲ ਕੇ ਮਨਾਉਣਾ ਚਾਹੀਦਾ ਵਾਲਮੀਕ ਮਹਾਰਾਜ ਦਾ ਦਿਹਾੜਾ। ਮੈਂ ਤਾਂ ਇਹੀ ਕਹੂੰਗਾ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਇਹ ਜੋ ਅੱਜ ਦੀ ਸ਼ੋਭਾ ਯਾਤਰਾ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਵਸ ਉਪਲਕਸ਼ ਵਿੱਚ ਕੱਢੀ ਜਾ ਰਹੀ ਹੈ, ਮੇਰੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਮਹੱਲਾ ਨਿਵਾਸੀਆਂ ਨੂੰ, ਸਾਡੇ ਤਮਾਮ ਲੀਡਰ ਸਾਹਿਬਾਨਾਂ ਨੂੰ, ਜੀ ਆਇਆਂ ਨੂੰ ਤੇ ਲੱਖ ਲੱਖ ਵਧਾਈਆਂ।
ਬਹੁਤ ਖੁਸ਼ੀ ਦੀ ਲਹਿਰ ਆ। ਪ੍ਰਭੂ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਹਾੜੇ ਨੂੰ ਸਮਰਪਿਤ ਸ਼ੋਭਾ ਯਾਤਰਾ ਸ਼ਹਿਰੀਆਂ ਮਹੱਲੇ ਚੱਲ ਕੇ ਕਪੂਰਥਲੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਜਾਣੀ ਆ। ਅੱਜ ਪੂਰੇ ਕਪੂਰਥਲੇ ਸ਼ਹਿਰ ਦੇ ਵਿੱਚ ਪ੍ਰਭੂ ਵਾਲਮੀਕੀ ਮਹਾਰਾਜ ਦੇ ਸਰੂਪ ਦੇ ਜਿੱਥੇ ਸਾਰਿਆਂ ਨੇ ਦਰਸ਼ਨ ਕਰਨੇ ਆ, ਉੱਥੇ ਵਾਲਮੀਕੀ ਮਹਾਰਾਜ ਦੇ ਕੋਲੋਂ ਸਾਰਿਆਂ ਨੇ ਜਿਹੜੇ ਆਸ਼ੀਰਵਾਦ ਵੀ ਲੈਣਾ ਵਾ। ਸੋ ਬਤੌਰ ਹਲਕਾ ਸੇਵਾਦਾਰ ਹੋਣ ਦੇ ਨਾਤੇ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਹਲਕੇ ਕਪੂਰਥਲੇ ਲੋਕਾਂ ਨੂੰ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਹਾੜੇ ਤੇ ਸ਼ੋਭਾ ਯਾਤਰਾ ਦੀ ਲੱਖ ਲੱਖ ਵਧਾਈ ਦਿੰਦਾ ਤੇ ਮੀਡੀਆ ਧੰਨਵਾਦ ਕਰਦਾ ਕਿ ਜੋ ਮੀਡੀਆ ਜਿਹੜਾ ਵਾ ਵਾਲਮੀਕੀ ਮਹਾਰਾਜ ਦੇ ਸਰੂਪ ਦੇ ਸਾਰਿਆਂ ਨੂੰ ਜਿਹੜੇ ਆ ਦਰਸ਼ਨ ਕਰਵਾਉਣ ਦੇ ਵਿੱਚ ਆਪਣਾ ਅਹਿਮ ਰੋਲ ਨਿਭਾ ਰਿਹਾ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜਿਹੜੀ ਸਾਡੇ ਸਮਾਜ ਦੀ ਭਾਈਚਾਰਕ ਏਕਤਾ ਵਾ, ਸਾਂਝ ਆ, ਉਹ ਤੇ ਕੀ ਮੈਸੇਜ ਦੇਵੋਗੇ?
ਦੇਖੋ ਜੀ, ਮੈਂ ਹਮੇਸ਼ਾ ਕਹਿੰਦਾ, ਜਦੋਂ ਮੈਂ ਹਲਕੇ 'ਚ ਵਿਚਰਦਾ ਹਾਂ, ਮੈਂ ਹਮੇਸ਼ਾ ਕਹਿੰਦਾ ਸਾਨੂੰ ਸਾਰੇ ਆਪਸੀ ਧਰਮਾਂ ਦਾ ਜਿੱਥੇ ਜਿੱਥੇ ਜਿਹਦੀ ਆਸਥਾ ਵਾ ਉਹਨੂੰ ਉਹਦਾ ਸਤਿਕਾਰ ਕਰਨਾ ਚਾਹੀਦਾ ਵਾ। ਜਿਹੜੀ ਕੱਟੜਵਾਦਤਾ ਵਾ ਉਹ ਕਪੂਰਥਲੇ 'ਚ ਨਾ ਹੋਣੀ ਚਾਹੀਦੀ ਆ, ਨਾ ਅੱਗੇ ਆਵੇ, ਜਿਹਨਾਂ ਕਪੂਰਥਲੇ ਵਿੱਚ ਆਪਸੀ ਸਾਂਝ ਤੇ ਪਿਆਰ ਬਣਿਆ ਰਹੇ।
ਜੀ ਸਰ, ਕੀ ਸੁਰੱਖਿਆ ਪ੍ਰਬੰਧ ਕੀਤੇ ਗਏ ਜਿਹੜਾ ਅੱਜ ਵਾਲਮੀਕੀ ਮਹਾਰਾਜ ਦੇ ਜਨਮ ਉਪਲਕਸ਼ ਜਿਹੜੀ ਸ਼ੋਭਾ ਯਾਤਰਾ
ਜੀ, ਪਹਿਲਾਂ ਤੇ ਸਾਰਿਆਂ ਨੂੰ ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਸਾਡੇ ਪੁਖਤਾ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ, ਜਿਹਦੇ ਵਿੱਚ ਸੈਕਟਰ ਵਾਈਜ਼ ਸੈਕਟਰ ਬਣਾ ਕੇ ਡਿਊਟੀਆਂ ਲਗਾਈਆਂ ਗਈਆਂ। ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀਆਂ ਕੀਤੀਆਂ ਗਈਆਂ, ਜਿੱਥੋਂ ਟ੍ਰੈਫਿਕ ਡਿਵਰਸ਼ਨ ਦਿੱਤੀ ਗਈ, ਜਿਹਦੇ ਵਿੱਚ ਸਾਡੇ ਨਾਲ traffic incharge, P C R incharge, S H O Kotwali, S H O Sadar ਤੇ ਡੀਪੀਓ ਦਾ ਵੀ ਫੋਰਸ ਸ਼ਾਮਲ ਹੈ।
ਸਰ, ਕਿੰਨੇ ਕੁ ਮੁਲਾਜ਼ਮ ਹੈਗੇ ਜਿਹੜੇ ਸ਼ੋਭਾ ਯਾਤਰਾ ਦੇ ਤੈਨਾਤ ਕੀਤੇ ਗਏ ਨੇ?
ਇਹ ਇਹਦੇ ਵਿੱਚ ਸੌ ਡੇਢ ਸੌ ਦੇ ਕਰੀਬ ਮੁਲਾਜ਼ਮ ਜਿਹੜੇ ਲੱਗੇ ਹੋਏ ਆ, ਤੇ ਪੀਸੀਆਰ ਟ੍ਰੈਫਿਕ ਦੇ ਮੁਲਾਜ਼ਮ।
ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਪਬਲਿਕ ਨੂੰ?
ਹਾਂਜੀ, ਸਾਡੀ ਸਾਰਿਆਂ ਨੂੰ ਪਬਲਿਕ ਨੂੰ ਅਪੀਲ ਹੈ ਕਿ ਮਰਿਆਦਾ ਬਣਾਈ ਰੱਖਣ ਤੇ ਪੀਸਫੁਲ ਤਰੀਕੇ ਦੇ ਨਾਲ ਜਿਹੜੇ ਟ੍ਰੈਫਿਕ ਦੀਆਂ ਇੱਕ ਤਾਂ ਦੁਰਘਟਨਾ ਲੱਗੀਆਂ, ਉਹਨਾਂ ਦੀ ਪਾਲਣਾ ਕਰਨ, ਤਾਂ ਜੋ ਜਿਹੜੀ ਸ਼ੋਭਾ ਯਾਤਰਾ ਆ ਪੀਸਫੁਲ ਤਰੀਕੇ ਨਾਲ।